ਸਵੇਰ ਦਾ ਬਈ ਲੱਗਿਆ ਹੋਇਆ ਸੀਗਾ ਮੀਂਹ ਪੈਣ ਤੇ ਅੱਜ ਆਪਾਂ ਜਾਣਾ ਸੀ ਮੱਥਾ ਟੇਕਣ। ਨਹਾ ਧੋ ਕੇ ਘਰਦਿਆਂ ਨੂੰ ਲਿਆ ਨਾਲ ਤੇ ਬਈ ਨਿਕਲ ਪਏ ਆਪਾਂ ਘਰੋਂ। ਲੋ ਵੀ ਮੀਂਹ ਪੈ ਰਿਹਾ ਗਾਈਜ਼ ਸਵੇਰ ਦਾ ਤੇ ਆਪਾਂ ਨਿਕਲੇ ਆ ਮੱਥਾ ਟੇਕਣ ਵਾਸਤੇ। ਰੋਡ ਦੇਖੋ ਕਿੰਨਾ ਘੈਂਟ ਲੱਗ ਰਿਹਾ ਵਾ, ਸਾਰਾ ਜੰਗਲ ਆ ਇਹ, ਸਾਰਾ ਜੰਗਲ ਆ। ਸਾਡੇ ਪਿੰਡ ਦੇ ਆਲੇ ਦੁਆਲੇ ਬਹੁਤ ਵੱਡਾ ਜੰਗਲ ਆ ਇਹ। ਬਹੁਤ ਭਰਾਵਾਂ ਦੇ ਬਾਈ ਕਮੈਂਟ ਆ ਰਹੇ ਸੀ, ਪੁੱਛ ਰਹੇ ਸੀ ਵੀਰੇ ਟੈਕਸੀ ਦੀ ਵੀਡੀਓ ਕਿਉਂ ਨਹੀਂ ਪਾ ਰਹੇ। ਤੇ ਦੋਸਤੋ ਆਪਾਂ ਪਿੰਡ ਆਏ ਹੋਏ ਆ 8-10 ਦਿਨਾਂ ਲਈ। ਮੁੰਡਿਆਂ ਦੀ ਡਿਊਟੀ ਲਾਈ ਹੋਈ ਆ, ਉਹ ਕੰਮ ਤੇ ਕਰੀ ਜਾ ਰਹੇ ਨੇ ਪਰ ਵੀਡੀਓ ਨਹੀਂ ਪਾ ਰਹੇ। 2-4 ਦਿਨ ਆਹ ਵਾਲੀਆਂ ਵੀਡੀਓ ਵੇਖੋ, ਬਾਅਦ ਚ ਆਪਾਂ ਕੰਮ ਦੀਆਂ ਵੀ ਪਾਵਾਂਗੇ। ਘਰੋਂ ਨਿਕਲ ਕੇ ਤੇ ਬਾਈ ਜਾ ਕੇ ਗੱਡੀ ਲਾਈ ਆਪਾਂ ਪੰਪ ਤੇ। ਮੈਂ ਕਿਹਾ ਨਾਲੇ ਡੀਜ਼ਲ ਪਵਾ ਲੈਂਦੇ ਆ ਤੇ ਨਾਲੇ ਗੱਡੀ 'ਚ ਹਵਾ ਚੈੱਕ ਕਰਾ ਲੈਂਦੇ ਆ। ਹਵਾ ਨਹੀਂ ਹੈਗੀ।
ਹਵਾ ਹੁਣ ਕਹਿ ਦੋ ਤੂੰ ਬੈਠੀ ਆ ਤੇ ਹਵਾ ਹੀ ਕੱਢਤੀ।
ਮੈਂ ਤੂੰ ਉਹਨਾਂ ਗੱਡੀ ਮੈਂ ਉਦਾਂ ਕਹਿ ਰਿਹਾ, ਮੈਂ ਕਿਹਾ ਚੱਲ ਹਵਾ ਚੈੱਕ ਕਰਾ ਲੈਂਦੇ, ਪਰ ਹਵਾ ਉਹ ਕਹਿੰਦਾ ਹੈ ਹੀ ਨਹੀਂ। ਆਹ ਪੁੱਲ ਜਿਹਾ ਬਣੇ ਨੂੰ ਬਾਈ ਜੀ 3-4 ਸਾਲ ਹੋ ਗਏ, ਪਤਾ ਨਹੀਂ ਕੀ ਚੱਕਰ ਆ, ਇਹਨੂੰ ਚਾਲੂ ਹੀ ਨਹੀਂ ਕਰਦੇ ਹੈਗੇ। ਪ੍ਰੀਤ ਕਹਿੰਦੀ ਬਾਬੂ ਲੋਕੇਸ਼ਨ ਬੜੀ ਸੋਹਣੀ ਆ ਨਹਿਰ ਦੇ ਉੱਤੇ, ਕਿਉਂ ਨਾ ਇੱਥੇ ਰੀਲ ਬਣਾਈ ਜਾਵੇ। ਸੱਸ ਨੂੰ ਭਰਾਵਾ ਫਿਕਰ ਪੈ ਗਿਆ ਕਿਤੇ ਮੇਰੀ ਨੂੰਹ ਨਾ ਰੁੜ ਜੇ ਨਹਿਰ ਦੇ ਵਿੱਚ।
ਇੱਥੇ ਨਹੀਂ ਬਣਾਉਣੀਆਂ ਪੁਲ ਤੇ ਬਣਾਉਣੇ ਨਹੀਂ ਦੇਣੀ ਮੈਂ ਰੀਲ ਕੋਈ ਵੀ ਤੁਹਾਨੂੰ।
ਹੋਰ ਵਿੱਚ ਡਿੱਗ ਜੇ ਨੂੰਹ ਹੈ, ਮਾਤਾ ਨੂੰ ਫਿਕਰ ਪਹਿਲਾਂ ਪੈ ਗਿਆ। ਕਹਿੰਦੀ ਬਾਬੂ ਉਰੇ ਨਹਿਰ ਤੇ ਮੇਰੀ ਵੀਡੀਓ ਬਣਾ ਦੇ, ਮਾਤਾ ਨੂੰ ਫਿਕਰ ਪੈ ਗਿਆ ਕਿ ਆ ਵੀ ਡਿੱਗ ਪਈ ਐ।
ਰਹਿਣ ਦੇ।
ਕੰਮ ਵਾਲੇ ਹੀ ਦੱਸ ਰਹੀ ਗੱਲ।
ਕੰਮ ਵਾਲੀ ਨੇ, ਹਾਂ ਕੰਮ ਵਾਲੀ ਦੱਸ ਰਹੀ ਸੀਗੀ, ਕੁੜੀ ਪਤਾ ਨੀ ਡਿੱਗ ਪਈ ਐ ਨਹਿਰ ਦੇ ਵਿੱਚ, ਮੁੰਡਾ ਰੀਲ ਬਣਾਉਂਦਾ ਹੋਇਆ।
ਮੁੰਡਾ।
ਮਾਤਾ ਨੂੰ ਆਪਣੀ ਨੂੰਹ ਦਾ ਫਿਕਰ ਪਿਆ ਦਾ ਕਿ ਮੇਰੀ ਨੂੰਹ ਨਾ ਡਿੱਗ ਪਵੇ।
ਪਈ ਅੱਜ ਕੱਲ੍ਹ ਝੱਟ ਪੈਰ ਫਿਸਲ ਜਾਂਦਾ।
ਚਲੋ ਇਹ ਤਾਂ ਇਹ ਵੀ ਠਮਕਣਾ ਜਿਹਾ ਉਦਾਂ ਹੀ
ਨਾਲੇ ਮੀਂਹ ਪੈਣ ਡਿਆ ਵਾ।
ਮੇਰੇ ਵਰਗਾ ਠੋਲਾ ਲੱਭਣਾ ਵੀ ਨਹੀਂ
ਫਿਸਲਦਾ ਫਿਰਦਾ ਵਾ।
ਨਾਲੇ ਮੀਂਹ ਪੈਣ ਡਿਆ ਵਾ ਤੇ ਕੋਈ ਪਤਾ ਲੱਗਦਾ ਆ।
ਉਹ।
ਇਹ ਇਹੋ ਜਿਹਾ ਢੋਲਾ ਵਾਕੇ ਲੱਭਣਾ ਵੀ ਹੈ ਨਹੀਂ ਹੋਰ।
ਹਾਂ।
ਇਹ ਤਿਲਕ ਵੀ ਮਿੰਟ 'ਚ ਹੀ ਜਾਂਦੀ ਆ, ਹੌਲੀ ਕੁ ਦਿਨ ਠੰਮ ਜੀ ਡਿੱਗ ਪੈਂਦੀ ਆ। ਕੱਲ ਵੀ ਉਹ ਮੋਟਰ ਤੇ ਗਏ ਆ, ਮਟਕ ਮਟਕ ਕੇ ਤੁਰਦੀ ਆਵੇ, ਪੈਰ ਦਾ ਸਲਿੱਪ ਹੋ ਗਿਆ ਠੰਮ ਥੱਲੇ।
ਮੰਮੀ ਮੈਂ ਦੇਖਦੀ ਵੀ ਚੋਰੀ ਚੋਰੀ ਤੁਹਾਡੇ ਫੋਨ 'ਚ ਵੀਡੀਓ।
ਆਹ ਕਾਰ ਬਾਈ ਉਹਨਾਂ ਨੇ ਉੱਪਰ ਟੰਗੀ ਹੋਈ ਸੀ ਐਡਵਰਟਾਈਜ਼ਮੈਂਟ ਲਈ ਤੇ ਪ੍ਰੀਤ ਵੇਖ ਕੇ ਬੜਾ ਹੈਰਾਨ ਹੋਈ, ਕਹਿੰਦੀ ਇਹ ਉੱਪਰ ਕਿੱਦਾਂ ਟੰਗੀ ਹੋਊਗੀ। ਉੱਪਰ ਖੜੀ ਕਰਤੀ ਉਹਨਾਂ ਨੇ ਕਾਰ ਗਈ, ਕੋਈ ਉੱਤੇ ਚੜ੍ਹ ਕੇ ਨਾ ਬੈਠੇ।
ਉਹ ਕਿੱਦਾਂ ਬਹਿੰਦਾ ਹੋਊਗਾ, ਭੂਤਾਂ ਭਾਤਾਂ ਲਈ ਤਾਂ ਨਹੀਂ ਰੱਖੀ ਸੀ। ਉੱਡ ਕੇ ਉਹੀ ਬਹਿ ਸਕਦੇ ਆ।
ਕਹਿੰਦੀ ਐਡੀ ਕਾਰ ਉੱਪਰ ਚੜਾਈ ਦੀ ਹੈ, ਕਹਿੰਦੀ ਇਹਦੇ ਉੱਤੇ ਕੌਣ ਬਹਿੰਦਾ ਹੋਊਗਾ ਬਾਬੂ।
ਆਂਦੇ ਹੋਏ ਜਾ ਕੇ ਦੇਖਾਂਗੇ ਗੱਡੀ 'ਚ।
ਉਹਦੇ ਉੱਪਰ ਬਿਠਾ ਕੇ, ਜਿਵੇਂ ਅੱਜ ਕੱਲ੍ਹ ਰੈਸਟੋਰੈਂਟ ਨਹੀਂ ਚੱਲੇ ਐਰੋਪਲੇਨ 'ਚ ਬਿਠਾ ਕੇ ਰੋਟੀ ਖਵਾਉਂਦੇ ਆ, ਹੈ ਨਾ, ਇਹ ਕਾਰ 'ਚ ਬਿਠਾ ਕੇ ਰੋਟੀ ਖਵਾਉਂਦੇ ਆ।
ਕਿੱਧਰੋਂ ਦੀ ਚੜ ਕੇ ਬਹਿੰਦਾ ਹੋਊਗਾ।
ਤੇ ਬੈਠਣਾ ਜ਼ਰੂਰੀ ਆ ਉਹਨਾਂ ਨੇ, ਸ਼ਦੈਣੇ ਉਹਦਾ ਸ਼ੋਅ ਕੇਸ ਲਈ ਲਾਈ ਹੋਈ ਆ ਉਹਨਾਂ ਨੇ।
ਲੈ ਤੇ ਰੱਖੀ ਦੀ ਆ। ਅੱਛਾ, ਬਹਿੰਦਾ ਕੋਈ ਨਹੀਂ ਉਹਦੇ 'ਚ?
ਨਹੀਂ, ਕੋਈ ਨਹੀਂ ਬਹਿੰਦਾ ਉਹਦਾ।
ਤੇ ਫੇਰ ਕੀ ਫਾਇਦਾ ਜੇ ਡਿੱਗ ਗਈ ਉਹ?
ਨਹੀਂ ਡਿੱਗਦੀ, ਬੰਨੀ ਹੋਣੀ ਆ ਉਹਨਾਂ ਨੇ, ਡਿੱਗ ਜੂਗੀ।
ਆਂਦੇ ਹੋਏ ਚੱਲਾਂਗੇ।
ਦੀਨਾਨਗਰ ਤੋਂ ਜਿਹੜਾ ਮੀਰਥਲ ਵਾਲਾ ਰੋਡ ਆ ਬਾਈ, ਇਹਦੇ ਤੇ ਵੀ ਬਸ ਟੋਲ ਦੀ ਤਿਆਰੀ ਹੋਈ ਆ, 5-4 ਮਹੀਨਿਆਂ ਚ ਕਰ ਦੇਣਗੇ ਚਾਲੂ। ਮੁੜ ਕੇ ਜਾ ਕੇ ਬ੍ਰੇਕ ਲਾਈ ਬਾਈ ਜੀ ਆਪਾਂ ਆਪਣੀ ਡੇਅਰੀ ਤੇ।
ਬੰਨੇ ਦੇ ਹੀ ਮੈਂ ਵੀ ਬਣ ਜਾ ਮੋਟੀ।
ਚਲੋ ਬਣ ਜਾ ਬਣ ਜਾ, ਇੱਧਰ ਆ ਜਾ। ਮੁੜ ਕੇ ਪਹੁੰਚ ਕੇ ਬਾਈ ਜੀ ਮੱਥਾ ਟੇਕ ਕੇ ਕਰ ਲਈ ਆਪਾਂ ਘਰ ਦੀ ਵਾਪਸੀ। ਮੱਥਾ ਟੇਕ ਕੇ ਨਿਕਲੇ ਤਾਂ ਬਾਈ ਪ੍ਰੀਤ ਕਹਿੰਦੀ ਵੈਦਰ ਬਹੁਤ ਸੋਹਣਾ ਬਾਬੂ, ਉਰੇ ਥੋੜਾ ਜਿਹਾ ਘੁੰਮੀਏ ਬਾਹਰ। ਮੈਂ ਕਿਹਾ ਘੁੰਮ ਲਓ ਜਨਾਬ, ਕੋਈ ਗੱਲ ਨਹੀਂ। ਮੈਂ ਭਰਾਵਾ ਗੱਡੀ ਰੋਕਤੀ, ਕਹਿੰਦੀ ਨਾ ਨਾ ਮੈਂ ਇੱਥੇ ਥੋੜੀ ਨਾ ਕਿਹਾ ਰੁਕਣ ਨੂੰ, ਕਹਿੰਦੀ ਜਿੱਥੇ ਕਾਰ ਉੱਤੇ ਟੰਗੀ ਹੋਈ ਆ ਉੱਥੇ ਗੱਡੀ ਰੋਕੋ, ਮੈਂ ਕਾਰ 'ਚ ਬਹਿਣਾ ਵਾਂ।
ਤੈ ਜਾਈਏ ਘਰ।
ਹੂੰ।
ਘਰ ਤੇ ਚੱਲੀਏ।
ਤੇ ਹੁਣ ਤੂੰ ਕਿਤੇ ਟਰੈਕਟਰ ਤੇ ਬੈਠੀ ਦੀ, ਹੁਣ ਵੀ ਕਾਰ 'ਚ ਹੀ ਬੈਠੀ ਆ।
ਅੱਲਾ, ਨਹੀਂ, ਉਹ ਵਾਲੀ ਜਿਹੜੀ ਉੱਪਰ ਟੰਗੀ ਆ।
ਤੇ ਉਹਦੇ 'ਚ ਤੈਨੂੰ ਕਿੱਥੋਂ ਚੜਾਉਣਾ ਵਾ? ਚੜਾਉਣਾ ਕਿੰਨੇ ਆ ਤੈਨੂੰ ਉਹਦੇ 'ਚ, ਹੈਂ?
ਕੋਈ ਸਿਸਟਮ ਹੋਊਗਾ ਹੀ, ਜਿੱਦਾਂ ਉਹ ਚੜਾਈ ਹੋਊਗੀ, ਮੈਨੂੰ ਚੜਾ ਦਿਆ।
ਮੈਂ ਚੜਾ ਦਿਓ, ਕਰੇਨ ਬੁਲਾਉਣੇ ਪੈਣੀ ਆ ਤੈਨੂੰ ਉਹ 'ਚ ਚੜਾਉਣ ਵਾਸਤੇ। ਸਨੇ ਕਾਰ ਦੇ ਤੂੰ ਫੇਰ ਥੱਲੇ। ਆ ਮੀਰਥਲਾ ਵਾਲੇ ਰੋਡ ਤੇ ਬਾਈ ਹੋਰ ਗੱਲਾਂ ਦੀ ਗੱਲਾਂ, ਐਡਵੈਂਚਰ ਪੂਰਾ ਹੁੰਦਾ ਰੋਡ, ਮੈਂ ਕਿਹਾ ਪੂਰਾ ਐਨ ਘੈਂਟ ਆ। ਐਡਵੈਂਚਰ ਹੁੰਦਾ ਜਾ ਰਿਹਾ ਪ੍ਰੀਤ ਦਾ। ਦੇਖੋ ਕਿੱਡੇ ਖੂਬਸੂਰਤ ਰਾਹ ਨੇ, ਬਹੁਤ ਖੂਬਸੂਰਤ ਰਾਸਤੇ ਨੇ ਦੋਸਤੋ। ਐਡਵੈਂਚਰ ਹੀ ਹੁੰਦਾ ਜਾਂਦਾ, ਐਡਵੈਂਚਰ। ਇਹੋ ਜਿਹਾ ਐਡਵੈਂਚਰ,
ਏਦਾਂ ਲੱਗਦਾ ਜਿਵੇਂ ਕਿਸੇ ਨੇ ਬੋਦਿਆਂ ਤੋਂ ਫੜ ਕੇ ਘੁਮਾਉਂਦਾ।
ਇਹ ਐਡਵੈਂਚਰ ਪੰਜਾਬ 'ਚ ਹੀ ਮਿਲਣਾ ਤੁਹਾਨੂੰ ਬਾਈ ਜੀ, ਇਹ ਐਡਵੈਂਚਰ ਪੰਜਾਬ 'ਚ ਹੀ ਮਿਲੇਗਾ, ਹੋਰ ਕਿਤੇ ਨਹੀਂ ਮਿਲਣਾ ਤੁਹਾਨੂੰ। ਮੁੜ ਕੇ ਮੱਥਾ ਟੇਕ ਕੇ ਤੇ ਬਾਈ ਜੀ ਪਹੁੰਚ ਗਏ ਆਪਾਂ ਘਰੇ। ਘਰ ਪਹੁੰਚ ਕੇ ਤੇ ਬਾਈ ਜੀ ਮੁੜ ਕੇ ਚਾਹ ਬਣਾ ਕੇ ਪੀਤੀ ਤੇ ਆਹ ਵਾਲਾ ਵਲੋਗ ਕਰਦੇ ਆ ਉਰੇ ਐਂਡ।